ਦੇਖੋ, ਹਾਲਾਤ ਹੈ ਕਿ ਪਹਿਲਾਂ ਤਾਂ ਮੰਦਭਾਗੀ ਸਾਰਾ ਇਹ ਸਾਰੇ ਪੰਜਾਬ ਵਾਸਤੇ ਇੱਕ ਮੰਦਭਾਗੀ ਘਟਨਾ, ਮੰਦਭਾਗਾ ਹਾਲ ਹੈ ਇਹ। ਇਹ ਸਿਰਫ ਇਹ ਕੁਦਰਤ ਦੀ ਮਾਰ ਨਹੀਂ ਅਸੀਂ ਸਮਝਦੇ ਇਸ ਨੂੰ, ਸਰਕਾਰ ਦੀ ਵੀ ਨਲਾਇਕੀ ਤੇ ਸਰਕਾਰ ਦੀ ਨਾਕਾਮੀ ਹੈ। ਜੇ ਸਰਕਾਰ ਚਾਹੁੰਦੀ ਤਾਂ ਇਹ ਜੋ ਅੱਜ ਸਾਨੂੰ ਸਾਡੇ ਪੰਜਾਬ ਨੂੰ ਇਹ ਦਿਨ ਦੇਖਣਾ ਪੈ ਰਿਹਾ, ਇਹ ਨਾ ਦੇਖਣਾ ਪੈਂਦਾ, ਕਿਉਂਕਿ ਇਹ ਇੱਕ ਸਿਸਟਮ ਹੁੰਦਾ ਜਿਹਦੇ 'ਚ ਤਿੰਨ ਵਿਭਾਗ ਹੁੰਦੇ ਨੇ, ਤਿੰਨ ਵਿਭਾਗਾਂ ਦਾ ਇੱਕ ਕੋਆਰਡੀਨੇਸ਼ਨ ਬਿਠਾਉਣਾ ਹੁੰਦਾ ਹੈ। ਮੌਸਮ ਵਿਭਾਗ ਆ, ਉਹਦੇ 'ਚ ਡੈਮ ਵਿਭਾਗ ਆਉਂਦਾ, ਡੈਮ ਪ੍ਰਬੰਧਨ ਦਾ ਵਿਭਾਗ ਹੈ, ਇੱਕ ਸਾਡਾ ਜਲ ਸਰੋਤ ਦੇ ਵਿਭਾਗ ਨੇ। ਤਿੰਨ ਵਿਭਾਗਾਂ ਦੇ ਵਿੱਚ ਜੇ ਤੁਸੀਂ ਵੀ ਜਦੋਂ ਮੌਸਮ ਵਿਭਾਗ ਨੇ ਸਾਡੀ ਸਰਕਾਰ ਨੂੰ, ਇਹਨਾਂ ਨੂੰ ਜਦੋਂ ਦੱਸਤਾ ਸੀ ਵੀ ਐਤਕੀ ਮੀਂਹ ਬਹੁਤ ਪੈਣਗੇ, ਕਿਉਂਕਿ ਐਤਕੀ ਮੀਂਹ ਅਗਸਤ ਮਹੀਨੇ 'ਚ ਲੱਗਦਾ ਸੀ ਵੀ ਬਹੁਤ ਮੀਂਹ ਪੈਣੇ ਨੇ, ਉਹ ਪਹਿਲਾਂ ਹੀ ਜਦੋਂ ਮੌਸਮ ਵਿਭਾਗ ਨੇ ਚੇਤਾਵਨੀ ਜਦੋਂ ਦੇਤੀ, ਫਿਰ ਉਹ ਸਰਕਾਰ ਦਾ ਇੱਕ ਕੰਮ ਹੁੰਦਾ ਹੈ ਕੋਆਰਡੀਨੇਸ਼ਨ ਕਰਕੇ ਉਹਦਾ ਪ੍ਰਬੰਧ ਕਰਨਾ ਵੀ ਜੇ ਮੀਂਹ ਜ਼ਿਆਦਾ ਪੈਣਗੇ ਤਾਂ ਅਸੀਂ ਉਸ ਚੀਜ਼ ਨੂੰ ਕਿਵੇਂ ਬਚਾਉਣਾ। ਇਸ ਚੀਜ਼ 'ਚ ਇਹਨਾਂ ਦੀ ਨਾਕਾਮੀ ਇਹ ਰਹੀ, ਇਹਨਾਂ ਨੇ ਕੀ ਕੀਤਾ ਕਿ ਡੈਮ ਵਾਲਿਆਂ ਨੇ ਫਿਰ ਕੀ ਕੀਤਾ, ਜਦੋਂ ਡੈਮ ਦੇ ਵਿੱਚ ਪਾਣੀ ਵੱਧ ਗਿਆ ਤਾਂ ਡੈਮ ਵਾਲਿਆਂ ਨੇ ਰੋਜ਼-ਰੋਜ਼ 40-40, 45-45 ਹਜ਼ਾਰ ਕਿਊਸਿਕ ਮੀਟਰ ਪਾਣੀ ਜੇ ਛੱਡਦੇ ਤਾਂ ਉਹਦੇ ਨਾਲ ਇੰਨਾ ਨੁਕਸਾਨ ਨਹੀਂ ਹੋਣਾ ਸੀ। ਜੋ ਉਹਨਾਂ ਨੇ ਇੱਕਦਮ, ਡੈਮ ਵਾਲਿਆਂ ਨੇ ਇੱਕਦਮ ਪਾਣੀ ਛੱਡਿਆ, ਉਹਦਾ ਨੁਕਸਾਨ, ਉਹਦਾ ਖਾਮਿਆਜਾ ਸਾਡੇ ਪੰਜਾਬ ਨੂੰ ਭੁਗਤਣਾ ਪਿਆ। ਉਸ ਤੋਂ ਬਾਅਦ ਇੱਕ ਹੋਰ ਆਉਂਦੀ ਹੈ ਕਿ ਅੱਜ ਦੀ ਡੇਟ 'ਚ ਇਹ ਪਰਾਲੀ ਦਾ ਇਹਨਾਂ ਨੂੰ ਪਤਾ ਲੱਗ ਜਾਂਦਾ ਵੀ ਪਰਾਲੀ, ਸੈਟੇਲਾਈਟ ਜਿਹੜੇ ਸਾਡੇ ਨੇ, ਸੈਟੇਲਾਈਟ ਵੀ ਇਹਨਾਂ ਨੇ ਫੇਲ ਕਰਤੇ। ਸੈਟੇਲਾਈਟ 'ਚ ਪਤਾ ਲੱਗ ਜਾਂਦਾ ਵੀ ਇੰਨੀ ਬਰਸਾਤ ਹੋ ਗਈ, ਇੰਨਾ ਪਾਣੀ ਇਕੱਠਾ ਹੋ ਗਿਆ। ਇਹਨਾਂ ਨੂੰ ਪਰਾਲੀ ਦਾ ਤਾਂ ਪਤਾ ਲੱਗ ਜਾਂਦਾ ਵੀ ਕਿਸਾਨ ਨੇ ਪਰਾਲੀ ਇੱਥੇ ਜਲਾਤੀ ਪਿੰਡ 'ਚ, ਤਾਂ ਫਟਾਫਟ ਪੁਲਿਸ ਜਾ ਕੇ ਉੱਥੇ ਜਾ ਕੇ ਪਹੁੰਚ ਜਾਏ। ਇਹਨਾਂ ਨੂੰ ਉੱਥੋਂ ਸੈਟੇਲਾਈਟ ਤੋਂ ਤਾਂ ਪਤਾ ਲੱਗ ਗਿਆ ਵੀ ਪਰਾਲੀ ਫਲਾਣੇ ਖੇਤ ਚੱਲ ਰਹੀ ਹੈ, ਫਲਾਣੇ ਇਲਾਕੇ 'ਚ ਚੱਲ ਰਹੀ ਹੈ। ਇਹਨਾਂ ਨੂੰ ਇਹ ਨਹੀਂ ਪਤਾ ਲੱਗਿਆ ਵੀ ਪਾਣੀ ਇੰਨਾ ਇਕੱਠਾ ਹੋ ਗਿਆ, ਇਸ ਚੀਜ਼ ਦਾ ਇੰਤਜ਼ਾਮ ਕਰਕੇ, ਇਸ ਚੀਜ਼ ਨੂੰ ਅਸੀਂ ਮੈਨੇਜ ਕਰਕੇ ਇਸ ਚੀਜ਼ ਨੂੰ ਕਿਵੇਂ ਬਚਾ ਲਈਏ। ਮਤਲਬ ਇਸ ਤਰੀਕੇ ਨਾਲ ਅਸੀਂ ਇਹ ਗੱਲ ਕਹਿੰਦੇ ਹਾਂ ਵੀ ਇਹ ਸਾਰੀ ਨਾਕਾਮੀ ਪੰਜਾਬ ਸਰਕਾਰ ਦੀ ਹੈ। ਕੁਦਰਤੀ ਮਾਰ ਤਾਂ ਚਲੋ ਅਸੀਂ ਲਾਉਂਦੇ ਹਾਂ ਵੀ ਬਰਸਾਤ ਹੋ ਗਈ, ਲੇਕਿਨ ਉਸ ਨੂੰ ਬਚਾਇਆ ਜਾ ਸਕਦਾ ਸੀ। ਚਲੋ ਹੁਣ ਨਵੀਂ ਘਟਨਾ ਇੱਕ ਹੋਰ ਹੋ ਗਈ, ਇਹਨਾਂ ਦੇ ਐਮਐਲਏ ਆਪ ਹੀ ਉਹ ਸਨੌਰ ਦੇ ਨੇ, ਉਹਨਾਂ ਨੇ ਵੀ ਆਪ ਹੀ ਕਹਿ ਤਾ ਵੀ ਮੰਨ ਲਿਆ ਵੀ ਸਾਡੀ ਸਰਕਾਰ ਦੀ ਨਾਕਾਮੀ ਹੈ। ਉਹ ਨਵੀਂ ਇੱਕ ਘਟਨਾ ਅੱਜ ਦੇਖਣ ਨੂੰ ਮਿਲ ਰਹੀ ਹੈ ਜਿਹੜੀ ਉਹ ਬੋਲ ਰਹੇ 2-3 ਦਿਨ ਤੋਂ। ਜੋ ਬੋਲਦਾ ਤਾਂ ਉਹ ਜਿਹੜਾ ਬੰਦਾ ਸੱਚਾਈ ਬੋਲਦਾ ਉਹਨੂੰ ਇਹ ਚੱਕ ਲੈਂਦੇ, ਪਰਚਾ ਕਰ ਦਿੰਦੇ ਨੇ। ਇਹ ਪੰਜਾਬ ਦੇ ਵਿੱਚ ਇੰਨੇ ਹਜ਼ਾਰਾਂ ਦੀ ਤਾਦਾਦ 'ਚ ਹਜ਼ਾਰ ਪਿੰਡ ਸਾਡੇ, ਸਾਡੀ ਜਾਨੀ ਨੁਕਸਾਨ, ਸਾਡਾ ਮਾਲੀ ਨੁਕਸਾਨ, ਸਾਡੇ ਪਸ਼ੂਆਂ ਦਾ, ਪਸ਼ੂ ਧਨ ਦਾ ਨੁਕਸਾਨ ਜੋ ਹੋਇਆ, ਉਹ ਮਕਾਨ ਗਿਰ ਗਏ ਸਾਡੇ ਲੋਕਾਂ ਦੇ, ਸਾਡੇ ਪਰਿਵਾਰ ਦੇ ਪਰਿਵਾਰ, ਜੋ ਪਰਿਵਾਰ 15-15, 20-20 ਸਾਲ, 50-50 ਸਾਲ ਲੱਗ ਜਾਂਦੇ ਸਾਨੂੰ ਮਕਾਨ ਬਣਨ ਨੂੰ, ਪਰਿਵਾਰ ਦੇ ਪਰਿਵਾਰਾਂ ਦਾ ਤਬਾਹੀ ਹੋ ਗਈ ਸਾਰੇ ਪੰਜਾਬ ਦੀ, ਜਾਨੀ ਨੁਕਸਾਨ ਬਹੁਤ ਹੋਇਆ। ਪਰ ਇਹਦਾ ਖਾਮਿਆਜਾ ਕਿਵੇਂ ਪੂਰਾ ਕਰੇਗੀ ਸਰਕਾਰ ਇਹ? ਤੇ ਮਤਲਬ ਇਸ ਕਰਕੇ ਸਾਡੀ ਸਾਰਿਆਂ ਨੂੰ ਇਹੀ ਬੇਨਤੀ ਹੈ, ਸਰਕਾਰ ਨੂੰ ਇਹੀ ਹੈ ਕਿ ਵੀ ਤੁਸੀਂ ਇਹ ਸਾਰੀ ਇਹ ਕੁਦਰਤ ਦੀ ਮਾਰ ਨਹੀਂ, ਸਾਡੇ ਸਰਕਾਰ ਦਾ ਫੇਲੂਰ ਹੈ।
ਸਮਾਣੇ ਦੇ ਹਲਕੇ ਦੇ ਵਿੱਚ ਪਹੁੰਚੇ ਜੀ, ਇੱਥੇ ਪਿੰਡਾਂ ਦੀ ਕੀ ਸਥਿਤੀ?
ਦੇਖੋ, ਅਸੀਂ ਇੱਥੇ ਘੱਗਰ ਤੇ ਖੜ੍ਹੇ ਹਾਂ ਇਸ ਟਾਈਮ।
21.7 ਤੇ ਘੱਗਰ ਦਾ ਜੋ ਇਸ ਟਾਈਮ ਲੈਵਲ ਹੈ, 22 ਫੁੱਟ ਤੇ ਇਹ ਨੁਕਸਾਨ ਕਰਨ ਵਾਲੀ ਸਥਿਤੀ 'ਚ ਆ ਜਾਂਦਾ ਹੈ। ਤਾਂ ਅਸੀਂ ਤਾਂ ਪਰਮਾਤਮਾ ਨੂੰ ਇਹ ਅਰਦਾਸ ਕਰਦੇ ਹਾਂ ਕਿ ਇਸ ਨੂੰ ਸਾਡੇ ਇਹਨਾਂ ਪਿੰਡਾਂ ਨੂੰ, ਸਾਡੇ ਸਮਾਣੇ ਦੇ ਇਲਾਕੇ ਦੇ ਪਿੰਡਾਂ ਨੂੰ ਜਿਹੜੀ ਹੈ ਇਸ ਤਰਾਸਦੀ ਤੋਂ ਬਚਾ ਦੇ। ਤੇ ਇਹੀ ਪਰਮਾਤਮਾ ਅੱਗੇ ਅਰਦਾਸ ਹੈ, ਵਾਹਿਗੁਰੂ ਅੱਗੇ ਅਰਦਾਸ ਹੈ ਕਿ ਸਾਰਾ ਕੁਛ ਸਹੀ ਸਲਾਮਤ ਰੱਖ। ਫਸਲਾਂ ਖੜੀਆਂ ਨੇ ਸਾਡੀਆਂ ਫਸਲਾਂ, ਸਾਡੇ ਕਿਸਾਨ ਦਾ ਸਾਰੀ ਫਸਲ ਜਿਹੜੀ ਹੈ ਸਾਲ 'ਚ ਅਸੀਂ ਪੂਰੀ ਅਸੀਂ ਪਾਲਦੇ ਹਾਂ ਇਸ ਨੂੰ, ਤਾਂ ਇਸ ਚੀਜ਼ ਕਰਕੇ ਥੋੜਾ ਡਰ ਤਾਂ ਲੱਗ ਹੀ ਰਿਹਾ ਸਰ।
ਹੈਲੋ ਯਾਦਵ।
ਉਹ ਵੀ ਫਿਰ ਫਰਾਰ ਹੋ ਗਏ।
ਦੇਖੋ ਹੁਣ ਇਹ ਵੀ ਜਿਹੜਾ
ਜੋ ਜੋ ਸੰਕਟ ਪਿਆ ਇਹਦੇ ਸਾਹਮਣੇ ਪੈਣਾ ਜੀ। ਐਤਕੀ ਪੰਜਾਬ ਮਾ ਹੋਇਆ ਬਹੁਤ
ਕਦੀ ਵੀ ਨਹੀਂ ਹੋਇਆ।
ਇੰਨਾ। ਜੀ ਅਸੀਂ ਉੱਧਰ ਲੋਕ ਭੱਜ ਜਾਂਦੇ ਹਨ, ਅਸੀਂ ਇੱਧਰ ਮਰ।
ਹੋਇਆ ਹੀ ਨਹੀਂ ਇਹਨਾਂ।